ਉਹ ਸੁਣਾ ਵੀ ਭੋਲਾ ਸਿਆਂ,
ਉਹ ਬੱਲੇ ਬਾਈ ਧੀਰੇ, ਕੀ ਹਾਲ ਹੈ?
ਕਾਇਮ ਹੈ?
ਬਹੁਤ ਵਧੀਆ, ਬਹੁਤ ਵਧੀਆ,
ਹਾਂ, ਹੋਰ ਠੀਕ ਠਾਕ?
ਵਧੀਆ। ਹੱਥ ਧੋਲ ਗਏ। ਚੱਲ ਆਪਾਂ ਮਾਰਦੇ ਹਾਂ ਗੱਲਾਂ ਬਾਤਾਂ ਉੱਥੇ, ਬਹੁਤ ਟਾਈਮ ਹੋ ਗਿਆ ਤੈਨੂੰ ਵੀ ਆਏ ਨੂੰ।
ਹਾਂ ਹਾਂ ਹਾਂ।
ਅੱਜ ਕਿਵੇਂ ਗੇੜਾ ਮਾਰਿਆ?
ਉਹ ਬਸ ਮੈਂ ਕਿਹਾ ਯਾਰ ਮਿਲਿਆ ਕੇ ਬਾਈ ਨੂੰ, ਨਾਲੇ ਕੰਮ ਤਾਂ ਹੀ ਛੋਟਾ ਜਿਹਾ ਤੇਰੇ ਤੱਕ।
ਚੱਲ ਅੱਛਾ, ਚੱਲ ਉੱਥੇ ਬਹਿਨੇ ਆ ਬਾਈ।
ਹਾਂ, ਆ ਜਾ ਫਿਰ।
ਬਾਈ ਧੀਰੇ ਇੱਥੇ ਬਾਹਰ ਬਹਿਨੇ ਆ ਜਾ ਆਪਾਂ।
ਉਹ ਬਾਹਰ ਮੈਂ ਨਾ ਯਾਰ, ਉਹ ਗਰਮੀ ਬਹੁਤ ਹੈ ਯਾਰ, ਮੈਂ ਤਾਂ ਏਸੀ ਤੋਂ ਬਿਨਾਂ ਯਾਰ ਬਹਿੰਦਾ ਨਹੀਂ ਹੁੰਦਾ ਹੈਗਾ। ਵੇਖ ਲਾ, ਚੱਲ ਬਹਿ ਜਾਂਦੇ, ਮਰਜ਼ੀ ਹੈ ਤੇਰੀ।
ਚੱਲ ਭਰਾਵਾ, ਹੁਣ ਸਾਡੇ ਤਾਂ ਏਸੀ ਹੈ ਨਹੀਂਗਾ, ਇੱਥੇ ਬਹਿਣਾ ਪੈਣਾ।
ਉਹ ਚੱਲ ਕੋਈ ਗੱਲ ਨਹੀਂ ਫਿਰ।
ਬਹਿ ਜਾ ਬਾਈ।
ਠੀਕ ਹੈ।
ਹਾਂ ਬਾਈ, ਹੁਣ ਦੱਸ ਧੀਰੇ, ਕੀ ਕੰਮ ਆਇਆ ਸੀ?
ਉਹ ਯਾਰ ਆਮਦਨ ਵੀ ਨਾ ਬਾਹਲੀ ਹੋਵੇ, ਆਮਦਨ ਜ਼ਿਆਦੇ ਹੈ ਅਤੇ ਖਰਚਾ ਥੋੜ੍ਹਾ ਆਪਣਾ।
ਅੱਛਾ ਯਾਰ,
ਹੋਰ ਉਹ ਬੈਂਕਾਂ ਡੱਟੀਆਂ ਪੰਗਾਂ, ਡਰ ਆ ਯਾਰ ਚੋਰ ਚੱਕੇ ਦਾ ਸੌ, ਆੜ੍ਹਤੀਆਂ ਦੇ ਵੀ ਰੱਖਣ ਜੋਗੇ, ਆੜ੍ਹਤੀਏ ਭੱਜ ਜਾਂਦੇ ਆ। ਅਤੇ ਜੇ ਤੇਰੇ ਹੱਥ 'ਚ ਨਾ ਕੋਈ ਚੰਗਾ ਬੰਦਾ, ਕੋਈ ਐਤਵਾਰ ਵਾਲਾ ਬੰਦਾ ਹੋਵੇ ਨਾ, ਅਤੇ ਮੇਰਾ ਬਾਈ ਤੂੰ ਵਿਆਜ 'ਤੇ ਦਵਾ ਦੇ ਯਾਰ ਆਪਦੇ ਬੰਦੇ ਨੂੰ, ਨਾਲੇ ਅ- ਅਗਲੇ ਦਾ ਡੰਗਾ ਸਰ ਜੂਗਾ, ਠੀਕ ਹੈ ਨਾ, ਨਾਲੇ ਆਪਣਾ ਪੈਸਾ ਸਮਝੂਗਾ।
ਅੱਛਾ, ਕਮਾਲ
ਹਾਂ, ਨਿਗਾਹ 'ਚ ਕਰ ਬੰਦਾ ਕੋਈ ਆਪਣਾ ਐਤਵਾਰੀ ਵਾਲਾ ਹੋਵੇ ਤੇਰਾ ਲਿਆ ਜੀ।
ਭਰਾਵਾ, ਪੈਸੇ ਵਾਲਾ ਬੰਦਾ ਤੂੰ ਹੈਂ।
ਹਾਂ ਹਾਂ ਯਾਰ, ਹੋਰ
ਕਿੰਨੇ ਕੁ ਪੈਸੇ ਭਲਾ?
ਉਹ ਤੂੰ ਜਿੰਨਾ ਮਰਜ਼ੀ ਹੋਣ ਯਾਰ, ਤੂੰ ਪਰਵਾਹ ਨਾ ਕਰ, ਬਸ ਜਿੰਨੇ ਮੂੰਹ ਖੋਲ੍ਹਤਾ ਉਨੇ ਹੀ ਹੈ।
ਅੱਛਾ
ਹਾਂ, ਖਾਲੀ ਚੈੱਕ ਦੇ ਸਾਈਨ ਕਰਾ ਲਈ ਹੋਰ ਤੋਂ।
ਅੱਛਾ,
ਹਾਂ ਹਾਂ, ਬੱਪਰ ਲੋਟ ਹੋਏ ਬਸ ਤੂੰ।
ਮੈਂ ਨਾ ਤਕੜਾ ਹੀ ਕੰਮ ਹੈ ਧੀਰਿਆ।
ਹਾਂ ਹਾਂ, ਹੋਰ ਯਾਰ ਨੀਂਦ ਨਹੀਂ ਆਉਂਦੀ ਮੈਨੂੰ ਤਾਂ ਯਾਰ, ਐਵੇਂ ਤੈਨੂੰ ਕਹਾਂ, ਡਰ ਤਾਂ ਬਹੁਤ ਰਹਿੰਦਾ ਯਾਰ, ਪੈਸੇ ਨਾ ਬਾਹਲਾ ਪਿਆ ਜਾ।
ਫਿਰ ਬਾਹਲੇ ਬਾਹਲਾ ਪੈਸਾ ਵੀ ਨਹੀਂ ਕਹਿੰਦੇ ਬੰਦੇ ਕੋਲੇ ਹੋਣਾ ਚਾਹੀਦਾ।
ਹੋਰ ਯਾਰ, ਹੋਰ ਯਾਰ, ਰਾਤਾਂ ਨੂੰ ਨੀਂਦ ਨਾਲ ਗੋਲੀਆਂ ਖਾ ਕੇ ਸੌ।
ਫਿਰ ਨੀਂਦ ਆ ਜਾਂ ਗੋਲੀਆਂ ਪਤੰਦਰਾ ਲੈ ਕੇ ਪੈਣਾ, ਫੇਰ ਨੀਂਦ ਆਉਂਦੀ ਹੈ।
ਹਾਂ ਬਈ ਭੁੱਲਿਆ।
ਇੰਨੇ ਪੈਸੇ ਤੇਰੇ ਕੋਲੇ ਯਾਰ ਹੈਂ?
ਉਹ ਫਿਰ ਪਰਮਾਤਮਾ ਦੀ ਕਿਰਪਾ, ਤੈਨੂੰ ਪਤਾ ਨੀਲੀ ਛੱਤ ਵਾਲੀ ਦੀ ਯਾਰ।
ਅੱਛਾ ਯਾਰ, ਲੈ ਬੰਦੇ ਤਾਂ ਦਸ ਪੁੱਛਦੇ ਸੀ ਮੈਥੋਂ ਵੀ ਪੈਸੇ ਦਵਾ।
ਹਾਂ ਹਾਂ। ਅੱਛਾ ਅੱਛਾ, ਬਸ ਅਤਵਾਰ ਆ, ਪੈਸੇ ਭੱਜਣ ਵਾਲਾ ਤੇ ਨੱਪਣ ਵਾਲਾ ਬੰਦਾ ਨਾ ਹੋਵੇ।
ਹੋਰ ਨਾ ਨਾ ਨਾ, ਇਹ ਮੇਰੀ ਜ਼ਿੰਮੇਵਾਰੀ ਹੈ ਯਾਰ, ਛੱਡ ਦੇ ਤੂੰ।
ਬਸ ਠੀਕ ਹੈ, ਠੀਕ ਹੈ, ਭਲਾ ਵਿੱਚੋਂ ਪੰਜੀ ਦਸੀ ਰੱਖ ਲਈ ਤੂੰ ਆਪਦੀ ਤੇ, ਪਰ ਇਹ ਗੱਲ ਹੈ ਵੀ ਮੈਂ ਤੈਥੋਂ ਮਤਲਬ ਤੇਰੇ ਕਹਿਣ 'ਤੇ ਪੈਸੇ ਦੇਣੇ ਆ, ਮੈਂ ਉਹ ਬੰਦੇ ਨੂੰ ਨਹੀਂ ਜਾਣਦਾ ਵਾਲੇ ਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਯਾਰ।
ਹਾਂ ਹਾਂ, ਠੀਕ ਹੈ। ਉਹ ਯਾਰ ਆਹ ਬੈਂਕਾਂ ਨੇ ਅੱਡ ਜਾਮ ਖਾ ਛੱਡੀ ਆ। ਕੋਈ ਕਹਿੰਦਾ ਕ੍ਰੈਡਿਟ ਕਾਰਡ ਬਣਾ ਲਓ, ਸਿੰਬਲ ਸਕੋਰ ਆਪਣਾ ਬੜਾ ਤਕੜਾ ਹੈ। ਕੋਈ ਕਹਿੰਦਾ ਐਫਡੀਆਂ ਕਰਾ ਲਓ, ਇਹ ਮਗਰ ਪੈ ਜਾਣਾ ਬੈਂਕਾਂ ਵਾਲੇ ਯਾਰ, ਬਹੁਤ ਤੰਗ ਕਰਦੇ ਆ।
ਅੱਛਾ, ਬੈਂਕ ਵਾਲੇ ਫੋਨ ਮਾਰਦੇ ਆ?
ਹੋਰ ਯਾਰ, ਆਹ ਰੋਜ਼ ਦਸ ਦਸ ਫੋਨ ਆਉਂਦੇ ਆ, ਕੀ ਕਰੀਏ ਯਾਰ।
ਫੋਨ ਤਾਂ ਮੈਨੂੰ ਵੀ ਆਉਂਦੇ ਆ ਹੈਂ, ਪਰ ਆਉਂਦੇ ਉਹ ਕਹਿੰਦੇ ਬੈਂਕ 'ਚ ਪੈਸੇ ਜਮ੍ਹਾਂ ਕਰਾਓ।
ਅੱਛਾ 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 ਅੱਛਾ।
ਤੈਨੂੰ ਉਲਟ ਆਉਂਦਾ ਕੰਮ।
ਬੜੇ ਜੱਬ ਨੂੰ ਫੜੇ ਆ ਯਾਰ, ਬਾਹਲੀ ਕੁੱਤੇ ਖਾਣੀ ਹੁੰਦੀ ਆ, ਹੁਣ ਪਤਾ ਨਹੀਂ ਮਿਲੂ ਕਿ ਨਾ। ਬਾਈ ਜੀ, ਬਾਈ ਭੋਲੇ, ਹੁਣ ਤਾਂ ਯਾਰ ਆਹ ਟਾਈਮ ਆ ਗਿਆ, ਪੁਲਿਸ ਵਾਲਿਆਂ ਨੂੰ ਛਾਪੇ ਮਾਰਨੇ ਪੈਂਦੇ ਆ। ਭੋਲੇ,
ਆਹ ਕੌਣ ਬਾਹਰ ਖੜਕਾਈ ਜਾਂਦਾ ਬਈ?
ਮੈਂ ਦੇਖ ਕੇ ਆਉਣਾ। ਚੰਗਾ,
ਹਾਂ ਹਾਂ
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਇੱਥੇ ਰਣਧੀਰ ਸਿੰਘ ਤਾਂ ਨਹੀਂ ਆਏ?
ਰਣਧੀਰ ਸਿੰਘ ਬਾਈ?
ਉਹ ਧੀਰਾ ਧੀਰਾ ਨਾ।
ਉਹ ਬੈਂਕ ਵਾਲਾ ਇੱਥੇ ਵੀ ਆ ਗਿਆ ਓਏ, ਛੇਤੀ ਛੇਤੀ ਲੁਕ ਜਾ ਧੀਰਿਆ ਓਏ, ਆ ਗਏ ਆ ਗਏ ਮਗਰੇ ਹੀ, ਇੱਥੇ ਵੀ ਨਹੀਂ ਛੱਡ ਤੇ ਖੜਾ ਤਾਂ। ਓਹੋ।
ਨਹੀਂ ਬਾਈ ਜੀ, ਇੱਥੇ ਤਾਂ ਨਹੀਂ ਆਏ।
ਯਾਰ ਮੈਂ ਘਰੇ ਗਿਆ ਸੀਗਾ ਤੇ ਉਹ ਕਹਿੰਦੇ ਵੀ ਬਾਈ ਭੋਲੇ ਕੇ ਘਰੇ ਗਿਆ ਵਾ ਯਾਰ। ਮੈਂ ਬੜਾ ਜੱਬ ਨੂੰ ਫੜਿਆ ਬਾਈ ਯਾਰ। ਉਹ ਨਾ ਬੈਂਕ ਤੋਂ ਲੋਨ ਲਿਆ ਸੀਗਾ ਤੇ ਛੇ ਮਹੀਨੇ ਹੋ ਗਏ ਬਾਈ ਮੈਨੂੰ ਤਾਂ ਗੇੜੇ ਕੱਢਦੇ, ਅੱਜ ਆਉਣਾ ਕੱਲ੍ਹ ਆਉਣਾ, ਨਾ ਯਾਰ ਉਹ ਫੋਨ ਚੱਕਦਾ, ਉਧਰੋਂ ਮੇਰੀ ਜਾਨ ਖਾਂਦੇ ਆ ਬੈਂਕ ਵਾਲੇ, ਮੈਨੂੰ ਨਹੀਂ ਟਿਕਣ ਦਿੰਦੇ ਯਾਰ। ਆਹ ਵੇਖ ਲੈ ਕਿਹੜਾ ਟਾਈਮ ਆ।
ਬਾਈ। ਧੀਰੇ ਧੀਰੇ ਨੇ ਲੋਨ ਲਿਆ ਤੁਹਾਤੋਂ?
ਹਾਂ ਯਾਰ ਧੀਰੇ ਨੇ ਲੋਨ ਲਿਆ ਬਾਈ, ਕੰਬਾਈਨ ਤੇ ਸਾਰੇ ਕਾਇ ਤੇ ਲੋਨ ਆ ਯਾਰ, ਘਰ ਤੇ ਵੀ ਲੋਨ ਚੱਲੀ ਜਾਂਦਾ ਯਾਰ।
ਉਹ ਤਾਂ ਵੀ ਪੈਸੇ ਵਾਲਾ ਬੰਦਾ ਯਾਰ, ਉਹਨੂੰ ਕੀ ਲੋੜ ਪੈ ਗਈ?
ਓ ਯਾਰ ਸਵਾਹ ਸੱਤਾਂ ਚੁੱਲ੍ਹਿਆਂ ਦੀ ਪੈਸੇ ਵਾਲਾ ਬੰਦਾ, ਜੀਣਾ ਸਾਡਾ ਦੁੱਬਰ ਕਰ ਰੱਖਿਆ। ਸੌ ਉਧਰੋਂ ਮੁਲਾਜ਼ਮ ਨਹੀਂ ਸਾਨੂੰ ਸੌਣ ਦਿੰਦੇ ਗੇ, ਟਿਕਣ ਦਿੰਦੇ।
ਅੱਛਾ ਯਾਰ,
ਹੋਰ ਯਾਰ ਤੜਕੇ ਕਹਿ ਦਿੰਦੇ ਚੱਕ ਲਾ ਮੋਟਰਸਾਈਕਲ, ਇਹਦੇ ਕੋਲੇ ਆਉਣਾ, ਘਰ ਦੇ ਕਹਿ ਦਿੰਦੇ ਆ ਉੱਥੇ ਗਿਆ ਉੱਥੇ ਗਿਆ।
ਅੱਛਾ ਯਾਰ।
ਹੋਰ ਯਾਰ
ਨਹੀਂ ਬਾਈ, ਇੱਥੇ ਤਾਂ ਨਹੀਂ ਆਇਆ, ਜੇ ਆਇਆ ਤਾਂ ਮੈਂ ਤੇਰਾ ਸੁਨੇਹਾ ਦੇ ਦੂੰਗਾ ਬਾਈ।
ਬਾਈ ਯਾਰ ਮੈਂ ਤਾਂ ਮੇਰੇ ਬਾਈ ਨਾ ਭਾਵੇਂ ਕੋਈ ਦੋ ਬੰਦੇ ਪਵਾ ਕੇ ਯਾਰ ਮੇਰਾ ਖਹਿੜਾ ਛਡਾਓ ਯਾਰ।
ਨਹੀਂ ਕੋਈ ਗੱਲ ਨਹੀਂ ਬਾਈ, ਜ਼ਰੂਰ ਆ।
ਹਾਂ ਠੀਕ ਆ ਬਾਈ ਜੀ, ਧੰਨਵਾਦ ਧੰਨਵਾਦ।
ਠੀਕ ਆ ਬਾਈ, ਚਾਹ ਪਾਣੀ ਬਾਈ?
ਬਸ ਬਸ ਬਾਈ ਚਾਹ ਪਾਣੀ ਆਹੀ, ਧੰਨਵਾਦ ਆ।
ਨਹੀਂ ਕੋਈ ਗੱਲ ਨਹੀਂ ਬਾਈ, ਕੋਈ ਨਹੀਂ।
ਠੀਕ ਹੈ ਬਾਈ। ਬਹੁਤ ਯਾਰ ਇਹ ਬੰਦੇ ਨੇ ਲਹੂ ਪੀਤਾ ਕਿਹੜੇ ਵੇਲਿਆਂ ਦਾ, ਕਿਤੇ ਕਹਿ ਦਿੰਦੇ ਆ ਉੱਧਰ ਗਿਆ, ਕੋਈ ਕਹਿ ਦਿੰਦਾ ਉੱਧਰ ਗਿਆ। ਚੱਲ ਓਏ ਮਣਾ।
ਆ ਵੱਡਾ ਸ਼ਾਹੂਕਾਰ ਹੈ, ਕੱਢਦਾ ਮੈਂ ਬਾਹਰ ਉਹਨੂੰ। ਜਾ ਕੰਜਰ ਦੇ ਬਾਹਰ ਨੂੰ। ਓਏ ਆ ਜਾ ਸ਼ਾਹੂਕਾਰਾ ਬਾਹਰ, ਲੱਗ ਗਿਆ ਤੇਰਾ ਪਤਾ। ਬੈਂਕ ਵਾਲੇ ਆਏ ਸੀ ਭਰਾਵਾ, ਉਹ ਕਹਿੰਦੇ ਸਾਡੀ ਬੈਂਕ ਨੂੰ ਸਾਹ ਨਹੀਂ ਆਉਂਦਾ, ਮਾੜੀ ਮੋਟੀ ਖਾਲੀ ਕਰਦੇ, ਪੈਸੇ ਕਢਾ ਲਿਆ। ਉਹ ਆ ਜਾ ਭਰਾਵਾ, ਭਰ ਦੇ ਕੈਸ਼ ਕੋਈ ਉਹਨਾਂ ਦੀ, ਇਹ ਤਾਂ ਫੜ ਕੇ ਲੈ ਜਾਣਗੇ ਪਤੰਦਰਾ। ਰਹਿਣ ਦੇ ਪੈਸੇ ਵਿਆਜ ਤੇ ਦੇਣ ਨੂੰ ਕਿਸੇ ਨੂੰ, ਆਪ ਹੀ ਰੱਖ ਲੈ ਕੋਲੇ।